ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਿੱਥੇ ਜਈਆ ਆਉਂਦਾ ਹੈ, ਕਈ ਵਾਰ ਆਪਾਂ ਸਹਿਜ ਪਾਠ ਕਰਦੀਆਂ ਸੰਗਤਾਂ ਉਸ ਨੂੰ ਗਲਤ ਉਚਾਰਨ ਕਰ ਜਾਂਦੀਆਂ, ਕਿਉਂਕਿ ਜਈਏ ਨੂੰ ਹਾਹਾ ਬਣਾ ਕੇ ਉਚਾਰਨ ਕਰ ਜਾਂਦੀਆਂ। ਪਰ ਅੱਜ ਆਪਾਂ ਇਹ ਸਿੱਖਣਾ ਹੈ ਕਿ ਜਈਏ ਦਾ ਉਚਾਰਨ ਕਿਵੇਂ ਕਰਨਾ ਹੈ, ਜਈਏ ਦੀ ਪਛਾਣ ਕੀ ਹੈ। ਜਿੱਥੇ ਜਈਆ ਟਿੱਪੀ ਆ ਜਾਵੇ ਜਾਂ ਅੱਧੇ ਜਈਆ ਆਵੇ, ਨਾਲ ਟਿੱਪੀ ਲੱਗੀ ਹੋਵੇ, ਉਹਦਾ ਉਚਾਰਨ ਕਿਵੇਂ ਬਣਨਾ ਹੈ। ਸੋ ਵੀਡੀਓ ਨੂੰ ਸਾਰੀ ਨੂੰ ਵੇਖਿਓ। ਤਿੰਨ ਸ਼ਬਦ ਅਸੀਂ ਲਿਖੇ ਹੋਏ ਨੇ। ਕਿਤੇ ਵੀ ਗੁਰਬਾਣੀ ਦੇ ਵਿੱਚ ਅਖੀਰਲੇ ਸ਼ਬਦ ਤੇ ਟਿੱਪੀ ਆ ਰਹੀ ਹੈ ਕਿਸੇ ਵੀ ਸ਼ਬਦ ਦੇ ਉੱਤੇ, ਜੇ ਉਸ ਸ਼ਬਦ ਦੇ ਥੱਲੇ ਸੰਗਤ ਜੀ ਅੱਧਾ ਜਈਆ ਲੱਗਾ ਹੋਇਆ ਹੈ, ਜਿਵੇਂ ਹੁਣ ਅਸੀਂ ਲਿਖ ਕੇ ਦੱਸਿਆ ਕਿ ਐੜਾ ਸੱਸੇ ਕੰਨਾ ਜੱਜੇ ਸਿਹਾਰੀ ਉੱਤੇ ਟਿੱਪੀ ਆ ਤੇ ਐੜੇ ਥੱਲੇ ਅੱਧਾ ਜਈਆ ਲੱਗਾ। ਗੁਰਬਾਣੀ ਵਿੱਚ ਕਿਤੇ ਵੀ ਗੁਰਬਾਣੀ ਦੇ ਵਿੱਚ ਅਖੀਰਲੇ ਸ਼ਬਦ ਦੇ ਉੱਤੇ, ਜਿਵੇਂ ਹੁਣ ਅਖੀਰਲਾ ਅੱਖਰ ਕੀ ਹੈ, ਇੱਥੇ ਜੱਜਾ ਹੈ। ਹੁਣ ਅਖੀਰਲੇ ਜੱਜੇ ਦੇ ਉੱਪਰ ਟਿੱਪੀ ਲੱਗੀ ਹੋਈ ਹੈ ਤੇ ਥੱਲੇ ਜਈਆ ਲੱਗਾ ਹੋਇਆ ਹੈ। ਕਿਤੇ ਵੀ ਇਸ ਤਰ੍ਹਾਂ ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, ਥੱਲੇ ਜਈਆ ਲੱਗਾ ਹੋਵੇ ਅੱਧਾ ਤੇ ਉੱਤੇ ਟਿੱਪੀ ਲੱਗੀ ਹੋਵੇ, ਉਸ ਦਾ ਉਚਾਰਨ ਐੜੇ ਟਿੱਪੀ। ਕਿ ਜਿਹੜਾ ਜੱਜੇ ਨੂੰ ਜੱਜੇ ਨੂੰ ਟਿੱਪੀ ਲੱਗੀ, ਇੱਥੇ ਜਿਹੜਾ ਜਈਆ ਇਹਨੇ ਐੜਾ ਇੱਥੇ ਬਣ ਕੇ ਉੱਤੇ ਟਿੱਪੀ ਪੈ ਜਾਣੀ। ਕਿਵੇਂ ਬਣਨਾ ਹੈ? ਐੜਾ ਸੱਸੇ ਕੰਨਾ ਜੱਜੇ ਸਿਹਾਰੀ ਐੜੇ ਟਿੱਪੀ। ਜਿਵੇਂ ਗੁਰਬਾਣੀ ਵਿੱਚ ਲਿਖਿਆ ਸਾਰੇ ਅੱਖਰ ਉਵੇਂ ਨੇ, ਸੱਸੇ ਕੰਨਾ ਵੀ ਸੱਸੇ ਕੰਨਾ ਵੀ, ਜੱਜੇ ਸਿਹਾਰੀ ਜੱਜੇ ਸਿਹਾਰੀ, ਜਈਆ ਤੇ ਟਿੱਪੀ, ਇੱਥੇ ਐੜੇ ਟਿੱਪੀ ਬਣ ਜਾਣਾ। ਇਸ ਦਾ ਉਚਾਰਨ ਬਣ ਗਿਆ ਅਸਾਜਿਅੰ, ਅਸਾਜਿਅੰ, ਜਿਅੰ, ਜੱਜੇ ਸਿਹਾਰੀ ਐੜੇ ਟਿੱਪੀ ਜਿਅੰ, ਅਸਾਜਿਅੰ, ਇਕੱਠਾ ਉਚਾਰਨ ਕਰਨਾ ਅਸਾਜਿਅੰ। ਕਿਤੇ ਵੀ ਜੇ ਗੁਰਬਾਣੀ ਵਿੱਚ ਇਸ ਤਰ੍ਹਾਂ ਆ ਰਿਹਾ, ਸਮਝ ਲੈਣਾ ਜਦੋਂ ਤੁਸੀਂ ਗੁਰਬਾਣੀ ਦਾ ਉਚਾਰਨ ਕਰਦੇ ਹੋ, ਸਹਿਜ ਪਾਠ ਕਰਦੇ ਹੋ ਜਾਂ ਅਖੰਡ ਪਾਠ ਸਾਹਿਬ ਕਰਦੇ ਹੋ, ਸੰਥਿਆ ਕਰਦੇ ਹੋ, ਇਸ ਤਰ੍ਹਾਂ ਪਾਠ ਆ ਗਿਆ, ਅਖੀਰਲੇ ਅੱਖਰ ਦੇ ਉੱਤੇ ਟਿੱਪੀ ਲੱਗੀ ਏ, ਥੱਲੇ ਜਈਆ ਲੱਗਾ, ਉਹਨੇ ਐਡ ਟਿੱਪੀ ਹੀ ਬਣਨਾ ਹੈ। ਇਹ ਨੋਟ ਕਰ ਲਓ। ਅੱਗੇ ਆ ਗਿਆ ਸੱਸੇ ਸਿਹਾਰੀ ਧੱਦੇ ਸਿਹਾਰੀ ਉੱਤੇ ਟਿੱਪੀ ਹੈ, ਪੈਰ ਵਿੱਚ ਅੱਧਾ ਜਈਆ ਲੱਗਾ ਹੈ। ਹੁਣ ਇਸ ਦਾ ਜਿਹੜਾ ਉਚਾਰਨ ਹੈ, ਸੱਸੇ ਸਿਹਾਰੀ ਧੱਦੇ ਸਿਹਾਰੀ ਐੜੇ ਟਿੱਪੀ, ਉਚਾਰਨ ਬਣ ਗਿਆ ਸਿੱਧਿਅੰ, ਸਿੱਧਿਅੰ। ਹੁਣ ਸਿਹਾਰੀ ਵੀ ਇੱਥੇ ਲੱਗੀ ਹੈ, ਇਹ ਗੁਰਬਾਣੀ ਵਿੱਚ ਲਿਖੀ ਹੋਈ ਨੇ ਇਸ ਤਰ੍ਹਾਂ, ਸਿਹਾਰੀ ਲੱਗੀ ਹੈ ਇੱਥੇ, ਇੱਥੇ ਵੀ ਸਿਹਾਰੀ ਲੱਗੀ ਹੈ। ਜਈਏ ਥੱਲੇ ਜਈਆ ਟਿੱਪੀ ਆ, ਜਈਆ ਐੜਾ ਬਣ ਗਿਆ, ਟਿੱਪੀ ਉੱਥੇ ਲੱਗੀ ਹੋਈ ਪਹਿਲਾਂ, ਐੜੀ ਟਿੱਪੀ ਪੈ ਜਾਣੀ ਹੈ।
ਤੇ ਉਚਾਰਨ ਕਰਨਾ ਸਿੱਧਿਅੰ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ, ਉਚਾਰਨ ਬਣੇਗਾ ਇਸ ਤਰ੍ਹਾਂ। ਗੁਰਬਾਣੀ ਵਿੱਚ ਇਸੇ ਤਰ੍ਹਾਂ ਲਿਖਿਆ ਹੋਇਆ ਹੈ, ਅੱਧਾ ਜਈਆ ਟਿੱਪੀ, ਪਰ ਉਚਾਰਨ ਬਣੇਗਾ ਇਸ ਤਰ੍ਹਾਂ ਸਿੱਧਿਅੰ, ਸਿੱਧਿਅੰ ਉਚਾਰਨ ਕਰਨਾ। ਤੱਤੇ ਔਂਕੜ ਜਈਏ ਟਿੱਪੀ, ਇਹ ਗੁਰਬਾਣੀ ਵਿੱਚ ਪਾਠ ਹੁੰਦਾ ਹੈ। ਕਿਤੇ ਵੀ ਜੇ ਗੁਰਬਾਣੀ ਵਿੱਚ, ਇੱਥੇ ਤਾਂ ਆਪਾਂ ਅੱਧਾ ਜਈਆ ਸਿੱਖਿਆ ਕਿ ਅੱਧਾ ਜਈਆ ਆ ਜਾਵੇ, ਕਿਤੇ ਵੀ ਅੱਧਾ ਜਈਆ ਆਉਂਦਾ ਇਸ ਤਰ੍ਹਾਂ ਤੇ ਐੜੇ ਟਿੱਪੀ ਬਣਦਾ ਹੈ। ਜੇ ਕਿਤੇ ਪੂਰਾ ਜਈਆ ਟਿੱਪੀ ਆ ਗਿਆ, ਪੂਰਾ ਪੂਰਾ ਜਈਆ ਆ ਗਿਆ, ਉੱਤੇ ਟਿੱਪੀ ਲੱਗੀ ਹੋਵੇ, ਜਿਵੇਂ ਇਸ ਤਰ੍ਹਾਂ ਤੱਤੇ ਔਂਕੜ ਜਈਏ ਟਿੱਪੀ ਆ। ਹੁਣ ਇਹਦੇ ਵਿੱਚੋਂ ਪਹਿਲਾਂ ਈੜੀ ਸਿਹਾਰੀ ਪਾਉਣੀ ਹੈ, ਕਿਤੇ ਵੀ ਈੜੀ ਸਿਹਾਰੀ ਪਾ ਕੇ ਐੜੇ ਟਿੱਪੀ ਬਣ ਜਾਣਾ, ਤੱਤੇ ਔਂਕੜ ਈੜੀ ਸਿਹਾਰੀ ਐੜੇ ਟਿੱਪੀ, ਉਚਾਰਨ ਕਰਨਾ ਤੋਯੰ, ਤੋਯੰ ਉਚਾਰਨ ਕਰਨਾ ਇਸ ਦਾ। ਕਿਤੇ ਵੀ ਗੁਰਬਾਣੀ ਵਿੱਚ ਆਉਂਦਾ ਹੈ, ਜੇ ਜਈਏ ਪੂਰਾ ਜਈਆ ਲੱਗਾ ਹੈ, ਜਈਏ ਟਿੱਪੀ ਆ ਗਿਆ, ਪਹਿਲਾਂ ਈੜੀ ਸਿਹਾਰੀ ਉਚਾਰਨ ਕਰਨੀ ਹੈ। ਤੇ ਕਿੱਥੇ ਸੀੜੀ ਈੜੀ ਬਿਹਾਰੀ ਉਚਾਰਨ ਕਰਨੀ, ਉਹ ਵੀ ਅਸੀਂ ਵੀਡੀਓ ਬਣਾ ਕੇ ਪਾਈਆਂ ਹੋਈਆਂ, ਪਲੇਲਿਸਟ ਵਿੱਚ ਸਾਰੀਆਂ ਵੀਡੀਓ ਪਈਆਂ ਹੋਈਆਂ। ਪਲੇਲਿਸਟ ਖੋਲੋਗੇ, ਉੱਥੇ ਮਹਿੰਗੇ ਸ਼ਬਦ ਲਿਖਿਆ ਹੋਊਗਾ, ਮਹਿੰਗੇ ਸ਼ਬਦ ਜਾਂ ਸਵਾਲ ਜਵਾਬ ਲਿਖਿਆ ਹੋਵੇਗਾ, ਉੱਥੇ ਸਾਰੀਆਂ ਵੀਡੀਓ ਪਈਆਂ ਹੋਈਆਂ ਸੰਥਿਆ ਦੀ। ਤੱਤੇ ਔਂਕੜ ਐ ਟਿੱਪੀ, ਇਹ ਪੂਰਾ ਜਈਆ ਹੈ, ਇਹਦੇ ਵਿੱਚੋਂ ਈੜੀ ਸਿਹਾਰੀ ਨਿਕਲ ਆਈ ਹੈ ਤੋਇੰਗ। ਇੱਥੇ ਅੱਧਾ ਜਈਆ ਹੈ, ਇੱਥੇ ਇਕੱਲਾ ਐੜੇ ਟਿੱਪੀ ਬਣੇਗਾ ਸਿੱਧੇ ਅੰਗ। ਇੱਥੇ ਅੱਧਾ ਜਈਆ ਟਿੱਪੀ ਹੈ, ਇੱਥੇ ਇਕੱਲਾ ਐੜੇ ਟਿੱਪੀ ਬਣੇਗਾ, ਇੱਥੇ ਈੜੀ ਨਹੀਂ ਨਿਕਲਣੀ, ਐੜੇ ਟਿੱਪੀ ਬਣੇਗਾ। ਇਸ ਦਾ ਉਚਾਰਨ ਹੋ ਗਿਆ ਅਸਾਜਿਅੰ ਸਿੱਧਿਅੰ ਤੋਇੰਗ। ਸੋ ਸੰਗਤ ਜੀ, ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ ਰਾਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।